ਹਾਂ, ਕੀ ਗੱਲ ਆ? ਬੋਲ, ਕਿਆ ਬੋਲੇਗੀ ਆਜ? ਬੋਲ, ਕਿਆ ਬੋਲੇਗੀ? ਕਾਟਦਾ ਹਾਂ, ਉਂਗਲਾਂ ਹੀ ਵੱਢਣ ਨੂੰ ਲਿਆਂਦੀਆਂ ਕਿਤੇ ਤੰਗ ਤੁੰਗ ਕੀਤਾ ਤਾਂ ਅੜਾ ਦੂੰ ਬੂੰਦੀ। ਸਤਿ ਸ੍ਰੀ ਅਕਾਲ ਮਿੱਤਰੋ, ਤੇ ਅੱਜ ਸਵੇਰੇ ਸਵੇਰੇ ਠੰਡ ਦੇ ਵਿੱਚ ਆਪਾਂ ਵੀ ਚਲਾ ਲਿਆ ਪੱਖਾ। ਕਹਿੰਦੇ ਹਵਾ ਲੈਣੀ ਆ। ਉਹ ਕਹਿੰਦੇ ਠੰਡ ਦੇ ਵਿੱਚ ਵੀ ਪੱਖਾ ਚਲਾਤਾ ਉਹ, ਪਰ ਨਹੀਂ ਨਹੀਂ, ਉਸਤਾਦ ਨੇ ਆਪਾਂ ਨੂੰ ਇੱਧਰ ਨਵੇਂ ਹੀ ਕੰਮ ਲਾਤਾ। ਕਹਿੰਦਾ ਚੌਲ ਕਢਾ ਕੇ ਲਿਆਂਦੇ, ਪਹਿਲਾਂ ਚੌਲਾਂ ਨੂੰ ਪੱਖਾ ਲਾਓ। ਸਿਆਲ ਦੇ ਵਿੱਚ ਬਈ ਆਪਾਂ ਚੌਲਾਂ ਨੂੰ ਲਾਇਆ ਪੱਖਾ ਤੇ ਆਪ ਉੱਧਰ ਵਿਹਲੀ ਬੈਠੀ ਆ। ਆਹ ਦੇਖੋ ਜੀ, ਹੁਣ ਆਪਾਂ ਚੌਲਾਂ ਦਾ ਕੰਮ ਨਿਬੇੜ ਕੇ ਤੇ ਨਾਲ ਦੀ ਨਾਲ ਆਪਾਂ ਚੌਲ ਪਾਤੇ ਜਾਨਵਰਾਂ ਨੂੰ। ਕੀੜਿਆਂ ਦੇ ਭੌਣ ਤੇ ਵੀ ਆਪਾਂ ਥੋੜ੍ਹੇ ਜਿਹੇ ਚੌਲ ਪਾਤੇ ਜਿਹੜੇ ਆਪਣੇ ਕੋਲੇ ਕਣੀਆਂ ਜਿਹੀਆਂ ਵੱਧ ਗਈਆਂ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਕੰਮ ਜਾਣਾ ਸੀ, ਫਿਰ ਆਪਾਂ ਉੱਥੇ ਕੰਮ ਗਏ ਤੇ ਆਜੋ ਫਿਰ ਤੁਹਾਨੂੰ ਵੀ ਦੱਸਦੇ ਹਾਂ ਆਪਾਂ ਕੀ ਸ਼ੋਪਿੰਗ ਕੀਤੀ। ਵੇਖ ਲਾ ਮੁੜ ਕੇ ਗਾਰੰਟੀ ਵਾਰੰਟੀ ਵਾਲੀ ਦਾ। ਇਹ ਸਾਢੇ ਸੱਤ ਸੌ ਖੋਲ ਖਾਂ।
ਹਾਂਜੀ।
ਇਹਦੀ ਨਹੀਂ ਗਾਰੰਟੀ ਤੱਤੇ ਠੰਡੇ ਦੀ?
ਨਾ।
ਹੈਂ, ਇਹਦੀ ਕੱਲੀ ਦੀ ਗਾਰੰਟੀ ਆ।
ਵਿਸ਼ਵ ਦੀ ਗਰੰਟੀ ਹੁੰਦੀ ਹੈ, ਉਹ ਵੀ ਮੰਨ ਲਓ ਡਿੱਗੀ ਨਾ ਹੋਵੇ, ਡੈਂਟ ਵਗੈਰਾ ਨਾ ਪਿਆ ਹੋਵੇ, ਚੱਬ ਨਾ ਫੇਰ ਕੋਈ ਗਰੰਟੀ।
ਅੱਛਾ, ਜੇ ਡੈਂਟ ਪੈ ਗਿਆ ਫੇਰ ਕੋਈ ਗਾਰੰਟੀ ਨਹੀਂ।
ਚੱਬ ਨਾ ਪਵੇ, ਡਿੱਗੇ ਨਾ।
ਇਹ ਖਰਾਬ ਹੀ ਦੇਖ ਕੇ ਹੋਣੀ, ਉਵੇਂ ਹੋਣੀ ਆ।
ਇਹ ਸਾਢੇ ਸੱਤ ਸੌ ਖੋਲੀ।
ਅੱਧੇ ਲੀਟਰ ਤੋਂ ਨਹੀਂ, ਪਾਈਏ ਦੀ ਆ, ਪੰਜ ਸੌ ਰੁਪਏ ਦੀ ਲਈ ਸੀਗੀ ਬੱਚਿਆਂ ਵਾਲੀ।
ਅੱਛਾ ਜੀ।
ਤੇ ਉਹ ਜਿਹੜੀ ਗੱਲ
ਇਹ ਨਹੀਂ ਗਰਮ ਰਹਿੰਦੀ।
ਰਹੂਗੀ। ਤੁਸੀਂ ਉਬਲਦਾ ਪਾਣੀ ਪਾ ਕੇ ਚੈੱਕ ਕਰ ਲਿਓ, ਤਾਂ ਵੀ ਜੇ ਨਾ ਵਾਪਸ ਨਾ ਪਸੰਦ ਲੱਗੇ ਵਾਪਸ ਦੇ ਦਿਓ।
ਪਹਿਲਾਂ ਤਾਂ ਵਧੀਆ ਰਹੀ।
ਸੋਚਾਂ ਨਾ ਬਾਹਲਾ ਸੋਚ ਬਾਈ,
ਇੱਕ ਸੌ ਅੱਸੀ ਲਾ ਦਾਂਗੇ ਚੱਲ।
ਸੋਚਦਾ ਹੀ ਬਹੁਤ ਆ ਬਾਈ।
ਨਹੀਂ, ਸੋਚ ਸਮਝ ਕੇ ਰੇਟ ਲਾਉਣਾ ਹੁੰਦਾ ਤੁਹਾਨੂੰ।
ਤਿੰਨੇ ਇੱਕੋ ਜਿਹੀਆਂ ਹੀ ਆ। ਆਹ ਤਾਂ ਤਿੰਨੇ ਸੇਮ ਹੀ ਆ, ਸਾਈਜ਼ ਦਾ ਫਰਕ ਆ।
ਇਹ ਨਹੀਂ, ਆਹ ਵੱਧ
ਇਹ ਕਿੰਨੇ ਦਾ? ਤੂੰ ਸਾਨੂੰ ਪਹਿਲਾਂ ਹੀ ਵੱਧ ਰੱਖ ਲੈਣੇ ਨੇ ਵੀ ਇਹਨੇ ਘਟਾ ਲੈਣੇ ਆ, ਗੱਲ ਆਹ ਹੀ ਆ, ਤਾਂ ਹੀ ਸੋਚਦਾ।
ਦੋ ਸੌ ਤੀਹ
ਐਂ ਤਾਂ ਆਪਾਂ ਨੂੰ ਲੱਗਣਾ ਹੀ ਆ।
ਨਹੀਂ ਯਾਰ, ਨਰਮ ਜਿਹਾ ਹੋਰ ਨਹੀਂ ਹੈਗਾ? ਹੋਰ ਦੇ ਦੇ ਕੋਈ।
ਚੱਲਦੀ ਹੈ, ਦੇਖਦੇ ਆ।
ਆਹ ਕਿੰਨੇ ਦੀ ਆ?
ਸੱਠ
ਤੇ ਆਹ?
ਲਾ ਲਾ, ਚੱਲ ਇੱਕ ਸੌ ਵੀਹ ਲਾ।
ਲਓ ਜੀ, ਹੁਣ ਖਰੀਦਣ ਤੋਂ ਬਾਅਦ ਆਪਾਂ ਨੂੰ ਲੱਗ ਗਈ ਹੈ ਭੁੱਖ ਤੇ ਆਪਾਂ ਹੁਣ ਪੀਂਦੇ ਹਾਂ ਚਣੇ ਦਾ ਸੂਪ ਤੇ ਵੀਰ ਬਣਾਉਂਦਾ ਬਹੁਤ ਹੀ ਘੈਂਟ ਸੂਪ। ਤੇ ਆਜੋ ਫਿਰ ਕਰਦੇ ਹਾਂ ਫਿਰ ਟਰਾਈ ਵੀ ਅੱਜ ਕਿੱਦਾਂ ਦਾ ਸੂਪ ਬਣਿਆ ਵੀ ਚਣੇ ਦਾ।
कोई दाल मखनी बना लेता है, कोई शाही दाल बना लेता है, कोई क्या बना लेता है, सही है ना? ऐसा ही है।
ਲਓ ਬਈ, ਪਹੁੰਚ ਗਏ ਆਪਣੀ ਭੈਣ ਕੋਲੇ ਤੇ ਇਧਰ ਯੁਵਰਾਜ ਤੇ ਮੀਤ ਸਾਰਾ ਦਿਨ ਫੋਨ ਹੀ ਦੇਖੀ ਜਾਂਦੇ, ਫੋਨ ਹੀ ਦੇਖੀ ਜਾਂਦੇ ਆ। ਉਧਰੋਂ ਟੀਵੀ ਚੱਲੀ ਜਾਂਦਾ, ਉਧਰੋਂ ਫੋਨ। ਇਧਰ ਫੌਜੀ ਸਾਹਿਬ ਰੋਟੀ ਦੁਪਹਿਰੇ ਖਾਣ ਲੱਗੇ ਆ ਸਵੇਰ ਵਾਲੀ। ਤੇ ਇੱਧਰ ਵੇਖ, ਸਾਰਾ ਦਿਨ ਮੋਬਾਇਲ ਤੇ ਮੋਬਾਇਲ ਤੇ। ਆਪਣੇ ਵਾਸਤੇ ਆ ਗਏ ਗਰਮਾ ਗਰਮ ਇੱਧਰ ਪਕੌੜੇ ਬਣੇ ਪਏ ਆ, ਇੱਧਰ ਨਾਲ ਖੋਆ, ਨਾਲ ਗਰਮਾ ਗਰਮ ਚਾਹ। ਅੱਜ ਪਕੌੜੇ ਘਰੇ ਬਣਾਉਣੇ ਸੀ ਵੈਸੇ, ਚਲੋ ਅੱਜ ਆਪਣੀ ਚੁਆਇਸ ਭੈਣ ਕੋਲੇ ਆ ਕੇ ਪੂਰੀ ਹੋ ਗਈ। ਗਰਮਾ ਗਰਮ ਪਕੌੜੇ ਸਾਰੇ ਰਗੜੀ ਤੁਰੇ ਆਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਹੁਣ ਘਰ ਨੂੰ।
ਆਹ ਕਿਹੜਾ ਟਾਈਮ ਬਈ ਪੈਣ ਦਾ? ਸਾਢੇ ਪੰਜ ਹੋ ਗਏ ਤੇ ਤੁਸੀਂ
ਬਈ ਮੈਂ ਪੈਣਾ ਹੀ ਆਟਾ ਗੁੰਨਣਾ ਸੀ। ਤੁਸੀਂ ਕਹਿੰਦੇ ਬਾਜਰੇ ਦਾ ਖਾਣੀਆਂ ਰੋਟੀਆਂ ਖਾ ਲੈਣਾ।
ਬਾਜਰੇ ਦੀਆਂ ਖਾਣੀਆਂ ਤੇ ਤੂੰ ਆ ਸਾਢੇ ਟਾਈਮ ਫੇੜਾ ਕੰਮ ਤੇ ਕੰਮ ਲੈ ਵੇ। ਮੈਂ ਘਰੋਂ ਬਾਹਰ ਗਿਆ ਤੇ ਵੇਲਾ ਟਾਰ ਨਾ ਪਈ ਸੁੱਤੀ ਹੈਂ।
ਸਾਰਾ ਦਿਨ ਕੰਮ ਕੀਤਾ ਅੱਜ ਮੈਂ। ਮੈਂ ਤਾਂ ਕਿਹਾ ਵੀ ਪੀ ਤਾਂ ਨਹੀਂ।
ਖੁਸ਼ੇ, ਇਹ ਖੁਸ਼ੇ ਦਾ ਬੋਰਡ ਹੈ।
ਠੀਕ ਆ।
ਹੈ ਖੁਸ਼ ਆ ਕਾਚੂ ਮਾਰ ਤੂੰ ਮੈਂ ਛੱਡੀ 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 ਦੇ ਲਾ।
ਹਾਏ, ਇਹ ਤਾਂ ਉਂਗਲ ਐਡਾ ਭੈੜਾ ਲੈ,
ਹਾਂ, ਕੀ ਗੱਲ ਆ? ਬੋਲ ਕਿਆ ਬੋਲੇਗੀ ਆਜ, ਬੋਲ ਕਿਆ ਬੋਲੇਗੀ?
ਐਡਾ ਭੈੜਾ ਲੈਂਦਾ।
ਕਾਟ ਦਾ।
ਮੈਂ ਤਾਂ ਕੁਛ ਨਹੀਂ ਬੋਲਦੀ, ਇਹ ਮੈਂ ਤਾਂ ਵੱਢਿਆ ਹੀ ਨਹੀਂ ਜਾਣਾ, ਉਂਗਲਾਂ ਹੀ ਵੱਢ।
ਹਾਂ, ਉਂਗਲਾਂ ਹੀ ਵੱਢਣ ਨੂੰ ਲਿਆਂਦੀਆਂ ਕਿਤੇ ਤੰਗ ਤੁੰਗ ਕੀਤਾ ਧਾੜਾ ਤੂੰ ਬੂੰਦੀ।
ਫੜਾਇਓ।
ਠੀਕ ਆ,
ਠੀਕ ਹੈ।
ਅੱਛਾ ਦੇ ਮੜੇ ਤੇ ਫੜਾ ਦੇ।
ਠੀਕ ਆ, ਘੈਂਟ ਆ
ਇਹ ਵੈਜੀਟੇਬਲ
ਬਹੁਤ ਜ਼ਿਆਦਾ ਘੈਂਟ ਹੈ।
ਵੈਜੀਟੇਬਲ।
ਲੱਥ
ਹਾਂ ਲੈ ਬੋਟਲ
ਇਹ ਕਿੱਥੋਂ ਮਿਲ ਗਿਆ?
ਦੇ ਮੈਨੂੰ ਦੋ ਮੈਂ ਆ।
ਚੱਕ। ਪਹਿਲਾਂ ਤਾਂ ਮੈਂ ਲਿਆਂਦਾ ਸੀ ਅੱਧੇ ਲੀਟਰ ਵਾਲੀ, ਫਿਰ ਮੈਂ ਕਿਹਾ ਚੱਲ ਥੋੜੀ ਵੱਡੀ ਲੈ, ਲੀਟਰ ਵਾਲੀ ਲਿਆਂਦੀ।
ਹਾਂਜੀ। ਅੱਧੇ ਲੀਟਰ ਵਾਲੀ ਕੀ ਕਰਨੀ, ਉਹ ਤਾਂ ਬਾਹਲੀ ਨਿੱਕੀ ਹੋ ਗਈ।
ਹਾਂ, ਗੋਰਾ ਕਹਿੰਦਾ ਛੋਟੀ ਬਾਹਲੀ, ਮੈਂ ਚੱਲ ਵੱਡੀ ਲੈ ਲੈਂਦੇ।
ਆਹੋ।
ਵੇਖੀ ਮੈਂ ਮਿਲਟਨ ਦੀ ਵੇਖੀ ਸੀ, ਉਹਦੀ ਗਾਰੰਟੀ ਕੋਈ ਨਹੀਂ, ਪਰ ਉਹ ਨੌ ਸੌ ਦੀ ਸੀਗੀ, ਸਾਢੇ ਅੱਠ ਨੌ ਸੌ ਦੀ।
ਹਾਂ, ਤੇ ਇਹਦੀ ਗਰੰਟੀ?
ਇਹਦੀ ਵੈਸੇ ਗਾਰੰਟੀ, ਉਹ ਕਹਿੰਦਾ ਵੀ ਸਾਰੀ ਰਾਤ ਰੱਖ ਲਓ, ਦਿਨੇ ਰੱਖ ਲਓ, ਜੇ ਠੰਡਾ ਹੋ ਗਿਆ ਤਾਂ ਬੋਤਲ ਮੋੜ ਜੀ।
ਹਾਂ। ਕਹਿੰਦਾ ਅੱਛਾ, ਚੌਵੀ ਘੰਟੇ ਕੱਢੂ।
ਹਾਂ, ਰਿਸ਼ਵ ਦੀ ਆ। ਹਾਂ, ਰਿਸ਼ਵ ਦੀ, ਇਹ ਵੀ ਵਧੀਆ।
ਅੱਛਾ, ਚੌਵੀ ਘੰਟੇ ਕੱਢੂ।
ਹੂੰ ਹਾਂ, ਠੀਕ ਆ, ਵੇਖ
ਹਾਂ, ਠੀਕ ਹੈ, ਤਾਂ ਬਹੁਤ ਵਧੀਆ। ਹਾਂਜੀ, ਠੀਕ ਹੈ।
ਸਹੀ ਹੈ, ਇੱਕ ਲੀਟਰ ਦੀ ਹੈ। ਮੈਂ ਕਿਹਾ ਐਡਾ ਕੁ ਵਧੀਆ, ਉਹ ਬਾਹਲੀ ਵੱਡੀ ਆ ਆਪਣੇ ਕੋਲੇ।
ਹਾਂਜੀ।
ਹੂੰ
ਡੈਡੀ, ਮੈਂ ਤੇ ਪਤਾ ਨਹੀਂ ਡੈਡੀ ਮੇਰਾ ਜਿਹਾ ਚੱਕ ਲਿਆਇਆ।
ਇਹ ਸਾਫ ਕਿਵੇਂ ਹੋਇਆ ਕਰੂ?
ਨਹੀਂ ਉੱਤੇ ਹੁੰਦਾ। ਹਾਂ,
ਸਾਫ ਕਿਵੇਂ ਹੋਇਆ ਕਰੂ?
ਲੈ,
ਸਾਫ ਕਿਵੇਂ ਹੋ ਗਿਆ ਕਰੂ, ਇਹਦੇ ਵਿੱਚ ਵੜ ਜੇ ਤੇ ਵਿੱਚ ਜਾ ਕੇ ਬੁਰਸ਼ ਮਾਰ ਲੈ।
ਇਹ ਚ ਪਾਣੀ ਆਪਾਂ ਪੀ ਸਕਦੇ।
ਠੀਕ ਹੈ, ਇਹ ਤਾਂ ਵਧੀਆ ਸੀ।
ਆ ਤਾਂ ਬਾਹਲਾ ਹੀ ਵਧੀਆ।
ਹੂੰ ਮੈਂ ਆਪਦੇ ਵਾਸਤੇ ਲਿਆਂਦੀ ਆ।
ਇਹਦੇ ਚ ਹੀ ਦੁੱਧ ਲਿਜਾਵਾਂਗੇ ਉੱਪਰ, ਸਾਡੇ ਵਾਸਤੇ ਆ, ਅਸੀਂ ਨਹੀਂ ਪੀਣੀ।
ਮੇਰੇ ਇਹ ਚ ਗਰਮ ਪਾਣੀ ਲਿਜਾ ਸਕਦੇ ਆ।
ਹਾਂਜੀ, ਤੇ ਦੁੱਧ ਲਿਜਾਵਾਂਗੇ ਅੱਜ ਤਾਂ।
ਹੂੰ, ਕਿਉਂ ਗਰਮ ਪਾਣੀ ਦੀ ਲੋੜ ਪੈਂਦੀ।
ਡੈਡੀ,
ਹਾਂ, ਓਏ ਉਹ ਤੇਰੀ ਤੇ ਆ ਜੇ ਕਹਿੰਦਾ ਵੀ ਨਾ ਸਹੀ ਕੱਟਿਆ ਤੇ ਵਾਪਸ ਕਰਦੀ।
ਅੱਜ ਤਾਂ ਬੜਾ ਚੇਤਾ ਰੱਖਿਆ ਨਾ।
ਮੈਂ ਚਲ ਕੋਈ ਗੱਲ ਨਹੀਂ।
ਇਹ ਕਿੰਨੇ ਦੀ ਆਈ ਸੂਰੀ ਜੀ?
ਦੋ ਸੌ ਰੁਪਏ ਦਾ ਤੇ ਲੈ ਤੇ ਹੋਰ ਫ੍ਰੀ ਦੀ ਆ।
ਦੋ ਸੌ ਦੀ? ਮੈਂ ਤਾਂ ਕਹਿੰਦਾ ਸੌ ਪੰਜਾਹ ਦੀ ਆ।
ਹੂੰ ਹੂੰ ਨਹੀਂ, ਫ੍ਰੀ ਲੱਗ ਵੰਡੀ ਜਾਂਦੇ ਸੀ।
ਹਾਏ,
ਅਸੀਂ ਚੱਕ ਲਿਆਂਦੀ।
ਆ ਦੋ ਸੌ ਦਾ ਫੱਟਾ ਆ।
ਤਿੰਨ ਸੌ ਪੰਜਾਹ ਲਿਖਿਆ ਹੋਇਆ।
ਹਾਂ, ਉਹ ਆਪਣਾ ਬਿੱਲ ਹੀ ਆ ਫਿਰ।
ਦੋ ਦੋ ਤੇਰਾ।
ਹੂੰ ਤਾਂ ਹੀ ਆਪਾਂ ਲੈਂਦਾ। ਮੁੱਦ ਕੇ ਲੈ ਕੇ ਆਇਆ, ਮੁੱਦ ਕੇ ਗਿਆ ਸੀ ਮੈਂ, ਮੁੱਦ ਕੇ ਲੈ ਕੇ ਆਇਆ ਉਸੇ ਵੀਰ ਤੋਂ ਜਿਹੜੇ ਤੋਂ ਆਪਾਂ ਸਮਾਨ ਲੈਂਦੇ ਹੁੰਦੇ।
ਅੱਛਾ, ਜਿਹਦਾ ਆਪਾਂ ਲਿਆਂਦਾ ਸੀ ਟੱਬ
ਹਾਂ, ਲੈ ਬਈ ਹੁਣ ਹੋ ਗਏ ਆ ਸਾਢੇ ਪੰਜ ਤੇ ਹਾਏ ਵਾਲ ਵੀ ਦੁਖਣ ਲੱਗ ਪੈਂਦੇ ਆ ਟੋਪੀ ਨਾਲ। ਹਾਏ, ਅੱਜ ਮੈਂ ਸਾਫਾ ਨਹੀਂ ਬੰਨ ਕੇ ਗਿਆ ਤੇ ਵਾਲ ਸਾਰੇ ਜੁੜ ਗਏ। ਲੈ ਚਲੋ
ਅੱਛਾ, ਵੇਲਾ ਤੂੰ ਆ ਦੇ ਦੇ ਮੈਨੂੰ ਹੁਣ। ਅੱਛਾ ਮੰਮਾ, ਹੱਥ 'ਚ ਫੜ
ਆ ਵਿਖਾਈ ਮੈਨੂੰ। ਆਹੋ ਨੀ।
ਲਓ ਜੀ, ਪਹਿਲਾਂ ਹੁਣ ਸਾ ਟਰਾਈ ਕਰਕੇ ਦੇਖੀਏ।
ਸਕਦੇ ਆ।
ਠੀਕ ਹੈ ਯਾਰ, ਮੈਨੂੰ ਤਾਂ ਹਿਸਾਬ ਜਿਹਾ ਨਹੀਂ ਅਜੇ ਆਉਂਦਾ ਚੀਰਨ ਦਾ ਵੀ, ਪਹਿਲਾਂ ਸਿੱਖਣਾ ਪੜੇਗਾ ਬਈ।
ਹਾਂਜੀ, ਉਹ ਤਾਂ ਬੜਾ ਫਾਸਟ।
ਓਏ ਓਏ, ਜੇ ਉਂਗਲ ਤੇ ਐ ਲੱਗ ਗਈ, ਉਹ ਥੋੜਾ ਫਾਸਟ ਫਿਰ ਸਿੱਖਣਾ ਪਊਗਾ ਨਾ।
ਹਾਂਜੀ, ਉਹ ਤਾਂ ਬੜਾ ਫਾਸਟ ਕੱਟਦੇ।
ਹੂੰ ਕੋਈ ਨਹੀਂ, ਆਪਾਂ ਵੀ ਸਿੱਖ ਲਾਂਗੇ।
ਨਹੀਂ, ਉਹ ਤਾਂ ਕੱਟਿਆ ਜਾਂਦਾ ਸਹੀ। ਇਹ ਤਰੀਕਾ ਇਹਦੇ ਤੇ ਸੌਖਾ।
ਹਾਂ, ਤਰੀਕੇ ਜਿਹਾ ਨਾਲ ਆਜੂ।
ਹਾਂਜੀ ਹਾਂਜੀ।
ਬਸ ਐਂ ਕੱਟਣਾ ਕਿ ਐਂ ਰੱਖ ਆ ਜੂਗਾ ਐਂ ਹਿਸਾਬ।
ਹਾਂਜੀ
ਹੋ ਗਿਆ ਨਾ ਬਰੀਕ ਗੰਢੇ ਬਾ ਮੁੜ ਕੇ ਹੱਥ ਚੱਕ ਲਵੇ।
ਹਾਂਜੀ, ਹੋ ਹੋ ਗਏ। ਹੂੰ।
ਹਮ, ਬਣ ਗਏ ਨਾ।
ਬਸ ਫਿਰ ਕੋਈ।
ਪਹਿਲਾਂ ਐਂ ਵੀ ਕਰ ਸਕਦੇ ਇਹਨੂੰ। ਲੈ
ਹਾਂਜੀ, ਐਂ ਵੀ ਕਰ ਸਕਦੇ।
ਲੈ ਬਰੀਕ ਹੀ ਕਰਨਾ ਆਪਾਂ ਤਾਂ।
ਨਹੀਂ ਨਹੀਂ, ਸਹੀ ਸਹੀ।
ਹੋ ਗਿਆ ਨਾ ਦਿਲੋਂ?
ਹਾਂਜੀ ਹਾਂਜੀ,
ਹਾਂਜੀ।
ਲੈ ਲੈ ਹੋ ਗਏ ਬਰੀਕ।
ਕਰਦੀ ਬੜੀ ਸੋਹਣੀ।
ਬਸ ਇਹੀ ਤਾਂ ਆਪਾਂ ਸਿਸਟਮ ਕਰਨਾ ਸੀਗਾ।
ਹੂੰ।
ਅੱਖਾਂ 'ਚ ਪੈ ਗਿਆ ਓ ਆਏ, ਅੱਖਾਂ 'ਚ
ਹੂੰ ਹੂੰ।
ਮੈਂ ਕੱਪੜੇ ਲਾ ਲਿਆ ਤੁਹਾਡੇ।
ਪਾਣੀ ਕੱਢਦਾ।
ਬਹੁਤ ਸਹੀ ਕੱਟਿਆ।
ਵਧੀਆ ਬਾਈ, ਓਕੇ ਆ।
Okay report.
ਹਾਂ ਸ਼ਰਮਾ ਸਾਹਿਬ, ਕੀ ਹਾਲ ਚਾਲ ਆ? ਸ਼ਰਮਾ ਵੀ ਭੱਜ ਗਏ, ਸੰਗ ਦਾ ਮੁੰਡਾ ਥੋੜਾ, ਸੰਗਿਆ ਨਾ ਕਰ ਯਾਰ। ਹੁਣ ਨਾਲੇ ਐਂ ਪਊਗਾ ਵਲੌਗ, ਮੈਂ ਕੱਟਣਾ ਨਹੀਂਗਾ। ਹੁਣ ਵੀ ਦਾਤਾ ਬਈ ਐਂ ਕੱਟ ਨਹੀਂ ਹੋਣਾ।
ਨਹੀਂ ਨਹੀਂ, ਮੈਂ ਸਕਦਾ ਨਹੀਂ।
ਹੋਰ ਠੀਕ ਠਾਕ?
ਵਧੀਆ ਸੈੱਟ।
ਤੇ ਆਪਣਾ ਉਹ ਕਰਤਾ ਕੰਮ ਹੋਇਆ ਪਿਆ?
ਹਾਂ। ਹਾਂ।
ਚੱਲਾਂ ਹੁਣ। ਸ਼ੰਕਰ ਕਿਵੇਂ?
ਵਧੀਆ ਹੈਲੋ।
ਤਿੰਨ ਕੁਲਚੇ ਬਣਾ ਦੇ ਬਾਈ, ਬਣਾ ਦੇ ਵਧੀਆ, ਚੰਗਾ ਛੇਤੀ ਕਰ।
ਚੰਗਾ ਕਰੋ। ਠੀਕ ਹੈ, ਠੀਕ ਹੈ।
ਹਾਂਜੀ ਸੁੱਖਿਆ ਕਿਵੇਂ?
ਰਾਜਵੀਰ ਸੰਧੂ ਦਾ ਮੁੰਡਾ ਕੁਲਚੇ ਖਾਣਾ ਹੈ।
ਕੌਣ?
ਰਾਜਵੀਰ ਸੰਧੂ ਦਾ।
ਰਾਜਵੀਰ ਪੱਤਰਕਾਰ ਦਾ ਮੁੰਡਾ। ਹਾਂ, ਕੁਲਚੇ ਖਾਣ ਆਇਆ ਕਿ ਗੋਲਗੱਪੇ ਖਾਣੇ ਆ? ਕੁਲਚੇ ਕੁਲਚੇ, ਅੱਜ ਕੁਲਚਿਆਂ ਵਾਲੇ ਹੀ ਆ। ਹੋਰ ਸੁਣਾ ਕਿਵੇਂ?
ਠੀਕ ਹੈ, ਵਧੀਆ।
ਘੈਂਟ ਆ ਕੰਮ ਕਰ।
ਹਾਂ, ਵਧੀਆ ਵਧੀਆ।
ਲੋਹੜੀ ਕੀ ਆਂਦੀ ਫਿਰ?
ਵਧੀਆ, ਪਰਸੋਂ ਲੋਹੜੀ।
ਪਰਸੋਂ ਆ ਨਾ? ਹੂੰ, ਠੰਡਾ ਜਿਹਾ ਬੈਠਾ ਜਾਂ ਢਿੱਲਾ ਜਿਹਾ?
ਨਹੀਂ, ਠੰਡਾ ਨਹੀਂ, ਵਧੀਆ।
ਹੂੰ, ਓਕੇ ਕੰਮ।
ਓਕੇ ਓਕੇ ਰਿਪੋਰਟ ਹੈ।
ਚਲ ਇਕੱਠਾ ਥੋਕ ਨਹੀਂ ਚੱਕਿਆ ਐਤਕੀ?
ਕਿਰਪਾ ਬਾਬੇ ਦੇ ਰਾਈ ਦੀ।
ਆ ਚਲੋ ਦੇਖ ਰਾਜ ਬਾਬੇ ਦੀ ਕਿਰਪਾ ਚਾਹੀਦੀ ਬਈ, ਸਭ ਤੇ ਚਾਹੀਦੀ ਆ। ਚਲ ਵਧੀਆ,
ਆਹ ਸਾਡੇ ਭੂਆ ਆ ਗਈ ਮੂੰਗਫਲੀ ਲੈਣ।
ਠੀਕ ਹੈ ਠੀਕ ਹੈ। ਲੈ ਲੈ ਭੂਆ,
ਭੂਆ ਭੂਆ ਦੀ ਦੇ ਖਿੱਚਣੀ ਆ।
ਹਾਂ ਭੂਆ ਦੀ ਬਣਾਉਣੀ ਨਾਲ।
ਆਇਆ ਤੇ ਖਿੱਚੋ।
ਸਰਪੰਚ ਸਾਹਿਬ ਇਧਰ ਗੱਲ ਹੀ ਨਹੀਂ ਕਰਦੇ ਸਾਡੇ ਨਾਲ। ਸਰਪੰਚ ਸਾਹਿਬ, ਹੋ ਸਰਪੰਚ ਸਾਹਿਬ, ਇਹ ਕਿੱਥੇ ਮਾੜੇ ਬੰਦੇ ਦਾ ਕੰਮ ਕਰਦਾ ਬਾਈ। ਤਿੰਨ ਆਵਾਜ਼ਾਂ ਮਾਰ ਗਈਆਂ ਤੇ ਗੱਲ ਹੀ ਨਹੀਂ ਸੁਣਦਾ ਬਾਈ। ਹੁਣ ਸਤਿ ਸ੍ਰੀ ਅਕਾਲ ਜੀ। ਇਹ ਗੱਲ ਹੀ ਨਹੀਂ ਸੁਣਦਾ ਬਾਈ। ਕਹਿ
ਪੈਸਾ ਇਲੈਕਸ਼ਨ ਲੜ ਗਏ ਮੈਂਬਰੀ ਦਾ ਫਿਰ ਆਪਾਂ।
ਵਧੀਆ।
ਇਹ ਭਰਾਵਾ ਸਰਪੰਚੀ ਲੜਨੀ ਇਹਨੇ ਤਾਂ, ਤੂੰ ਮੈਂਬਰੀ ਤੇ ਜਾ ਯਾਰ ਤੂੰ।
ਹੈਲੋ। ਇਹਦੇ ਨਾਲ ਰਿਹਾ ਕਰਨਾ, ਮੈਂਬਰੀ ਦਾ ਲੜਨਾ ਇਲੈਕਸ਼ਨ ਮੈਂ।
ਉਹ ਇਹ ਸਰਪੰਚ ਆ, ਤੂੰ ਮੈਂਬਰੀ ਦੀ ਲੜ ਲਾ। ਹਾਂ ਇਹ ਸਰਪੰਚ ਹੀ ਹੈ, ਸਰਪੰਚੀ ਲੜਨੀ ਹੈ।
ਭਰਾਵਾਂ ਦੇ ਨਾਲ ਹੀ ਆ, ਜਿਵੇਂ ਭਰਾ ਕਹਿਣਗੇ ਸਾਡੇ।
ਔਰ ਕਾਇਮ ਵਜਨ ਠੰਡ ਤੋਂ
ਹਾਂ ਠੀਕ ਆ ਯਾਰ, ਅੱਜ ਧੁੱਪ ਨਿਕਲੀ ਆ ਨਾ, ਅੱਜ ਤਾਂ ਨਜ਼ਾਰਾ ਆ ਗਿਆ।
ਅੱਜ ਤਾਂ ਨਜ਼ਾਰੇ ਆ ਗਏ ਕਿ ਨਹੀਂ?
ਅੱਜ ਰੇਰੂ ਪਾ ਕੇ ਆਏ ਆ ਤੇ ਰਾਈ ਲਾ।
ਹਾਂ ਕਰਤੀ ਫਾਈਨਲ।
ਹਾਂ ਰੇ ਨਹੀਂ ਰਹਿੰਦੀ ਆ ਕਰੀ ਹਜੇ।
ਹਾਂ
ਸ਼ਰਮਾ ਜੀ ਬਾਹਲੀ ਬਣਾਉਂਦਾ ਯਾਰ, ਠੰਡ ਬਾਹਲੀ ਬਣਾਉਂਦਾ।
ਚੱਲ ਕੋਈ ਨਹੀਂ ਬਾਈ, ਖੁਸ਼ ਨਹੀਂ ਕਹਿੰਦੇ ਹੁਣ। ਹੂੰ, ਬਾਹਲੀ ਬਸ ਪੈਕ ਕਰ ਦੇ ਤਿੰਨੇ, ਵਧੀਆ ਬਣਾਉਣੀ ਚੰਗਾ। ਲੈ ਬਈ ਖੁਸ਼ਾ ਹੋ ਗਿਆ ਸੀ ਮੇਰੇ ਨਾਲ ਗੁੱਸੇ, ਹੁਣ ਤਾਂ ਨਹੀਂ ਗੁੱਸੇ?
ਨਹੀਂ।
ਅੱਜ ਦਿਨੇ ਗੁੱਸੇ ਹੋ ਗਿਆ ਸੀ ਜਦੋਂ ਮੈਂ ਗਿਆ ਨਾ ਸ਼ਹਿਰ, ਰਜਾਈ ਚ ਪੈ ਗਿਆ ਜੀ। ਕਿਉਂ ਗੁੱਸੇ ਆਇਆ ਜੀ? ਹੁਣ ਮੈਨੂੰ ਕਹਿੰਦਾ ਮੇਰੇ ਵਾਸਤੇ ਸ਼ਹਿਰੋਂ ਕੁਝ ਖਾਣ ਨੂੰ ਨਹੀਂ ਲੈ ਕੇ, ਅੱਜ ਮੈਂ ਲੈ ਕੇ ਵੀ ਨਹੀਂ ਆਇਆ। ਹੁਣ ਖੁਸ਼?
ਹਾਂਜੀ।
ਦੇ ਦਿਓ।
ਕੁਲਚੇ ਕਹਿੰਦੀਆਂ ਸੀ, ਕੁਲਚੇ ਮਿਲ ਗਏ।
ਹਾਂ ਕੁਲਚੇ ਸਾਡੇ ਵੀਰ ਸ਼ਰਮੇ ਨੇ ਦੇਤੇ ਸਾਨੂੰ ਫ੍ਰੀ।
ਅੱਛਾ।
ਧੰਨਵਾਦ ਬਾਈ ਤੇਰਾ, ਬਹੁਤ ਬਹੁਤ ਖੇਚਲ ਕੀਤੀ। ਚਲ ਕੋਈ ਨਹੀਂ ਬਾਈ, ਧੰਨਵਾਦ, thank you ਤੇਰਾ। ਛਕੋ ਆ ਲੈ ਬਾਜਰੇ ਦਾ ਆਟਾ ਦੋ ਕਿਲੋ ਲਿਆਇਆ।
ਮੈਂ ਲੈ ਲੈਣੀ। ਹਾਏ, ਨੈਪਕਿਨ।
ਵੇਖਦੇ ਨੈਪਕਿਨ ਨਾਲ ਹੀ ਲੱਗ ਗਏ।
ਆਹ ਟਾਈਮ ਕੁਲਚੇ ਖਾ ਕੇ ਨਾ ਬਚ, thank you. ਆਹ ਟਾਈਮ ਕੁਲਚੇ ਖਾ ਕੇ ਰੋਟੀ ਕਦੋਂ ਖਾਓਗੇ? ਨਹੀਂ ਪੁੱਤ, ਮੈਂ ਨਹੀਂ ਖਾਣਾ। ਮੈਂ ਨਾ ਪਕੌੜੇ ਖਾ ਲਏ, ਖੋਆ ਖਾ ਲਿਆ, ਬ੍ਰੈਡ ਪਕੌੜੇ ਖਾ ਲਏ, ਸੂਪ ਪੀ ਲਿਆ, ਤਾਂ ਨਹੀਂ ਮੇਰਾ ਜੀ ਕਰਦਾ। ਹੂੰ ਵੇ ਵੇ ਸਾਡਾ ਕਿਵੇਂ ਚਪੂ ਚਪੂ ਖਾਂਦਾ ਉਸਤਾਦ ਹੈ, ਚਪੂ ਚਪੂ।
ਅੱਛਾ, ਹੁਣ ਆਹ ਖਾ ਕੇ ਮੈਂ ਕਿਹਾ ਹੁਣ ਰੋਟੀ ਘੱਟ ਸਵਾਦ ਲੱਗਣੀ ਹੈ ਲੇਟ ਖਾ ਕੇ।
ਹੈਂ, ਤੇ ਮੈਂ ਨਾ ਰੋਟੀ ਰਹਿਣ ਹੀ ਦਿਓ ਫਿਰ।
ਨਹੀਂ ਖਾਵਾਂਗੇ ਥੋੜੇ, ਹੁਣ ਡੇਢ ਖਾ ਲੈਣੇ, ਚੱਲ ਇੱਕ ਡੇਢ ਤਾਂ ਖਾਵਾਂਗੇ, ਸਾਗ ਤੋਂ ਬਿਨਾਂ ਰਿਹਾ ਨਹੀਂ ਜਾਣਾ।
ਹਾਂ, ਪਰ ਮੇਰਾ ਤਾਂ ਬਈ ਢਿੱਡ ਭਰਿਆ ਭਰਿਆ ਪਿਆ, ਮੈਨੂੰ ਤਾਂ ਹੈ ਨਹੀਂ ਭੁੱਖ। ਥੋੜਾ ਜਿਹਾ ਆਟਾ ਗੁੰਨ ਲਾ, ਬਾਹਲਾ ਨਾ ਗੁੰਮੀ, ਇਹ ਤਾਜ਼ਾ ਤਾਜ਼ਾ ਹੀ ਕੰਮ ਦਿੰਦਾ ਹੁੰਦਾ ਬਸ।
ਨਹੀਂ ਯਾਰ, ਮਾੜਾ ਜਿਹਾ ਗੁੰਨੂ ਇਹ
ਓਨਾ ਹੀ ਜਿੰਨੀਆਂ ਰੋਟੀਆਂ ਪਕਾਉਣੀਆਂ ਓਨਾ ਹੀ ਆਟਾ ਗੁੰਨਣਾ ਤਾਜ਼ਾ ਤਾਜ਼ਾ।
ਸਵੇਰੇ ਗੁੰਨੂ ਅੱਡ ਗੁੱਜੂ।
ਹਾਂ, ਕੋਈ ਵੀ ਆਟਾ ਗੁੰਨਣਾ, ਪਹਿਲਾਂ ਦੀ ਗੱਲ ਤਾਂ ਜੇ ਮੱਕੀ ਦਾ ਖਾਣਾ ਇਹ ਵੀ ਓਨਾ ਹੀ ਗੁੰਨੋ, ਜੇ ਆਪਾਂ ਕਣਕ ਦਾ ਗੁੰਨਦੇ ਆ ਬਾਈ, ਸਾਰਿਆਂ ਵਾਸਤੇ ਮੈਂ ਤੁਹਾਨੂੰ ਕਹਿਣਾ ਹਾਂ ਵੀ ਜਿਹੜਾ ਆਟਾ ਗੁੰਨਣਾ, ਕਿਉਂਕਿ ਉਹ ਪਹਿਲਾਂ ਹੀ ਯੂਰੀਆ ਵਾਲਾ ਹੁੰਦਾ, ਜ਼ਹਿਰ ਵਾਲਾ, ਤੇ ਉਹ ਫਿਰ ਨਾ ਖਰਾਬ ਹੋ ਜਾਂਦਾ, ਰੋਟੀ ਗੱਲ ਨਹੀਂ ਬਣਦੀ, ਬਿਮਾਰੀਆਂ ਲੱਗਦੀਆਂ।
ਹਾਂਜੀ, ਰੋਟੀ ਸੋਹਣੀ ਬਣਦੀ।
ਆਟਾ ਓਨਾ ਹੀ ਪਕਾਓ, ਬੀਬੀਆਂ ਨੂੰ ਖਾਸ ਕਰਕੇ ਬੇਨਤੀ ਹੈ, ਓਨਾ ਹੀ ਪਕਾਓ ਤੇ ਓਨਾ ਹੀ ਗੁੰਨੋ ਤੇ ਓਨਾ ਹੀ ਖਾਓ, ਠੀਕ ਹੈ। ਤੇ ਬੀਬੀਆਂ ਦੋ ਦੋ ਦਿਨਾਂ ਦਾ ਇਕੱਠਾ ਹੀ ਗੁੰਨ ਲੈਂਦੀਆਂ, ਗਲਤ ਹੈ।
ਹਾਂਜੀ, ਇਸ
ਪਰ ਮੈਂ ਉਸਤਾਦ ਪਹਿਲਾਂ ਕਰਦਾ ਸੀ, ਹੁਣ ਸਾਡਾ ਉਸਤਾਦ ਇੱਕ ਟਾਈਮ ਦਾ ਇੱਕ ਟਾਈਮ ਹੀ ਆਟਾ ਗੁੰਨਦਾ।
ਯੈਸ।
ਬਣ ਗਈ ਗੱਲ ਬਾਜਰੇ ਦੀ ਰੋਟੀ ਨਿਰਾ?
ਮੇਰਾ ਮੈਂ ਤਾਂ ਮਸਾਂ ਚਮਚੇ ਚਮਚੇ ਨਾਲ ਮਸਾਂ ਖਾਂਦੀ ਪਈ
ਅੱਛਾ, ਬਹੁਤ ਔਖੀ ਬਣਦੀ ਐ। ਮੈਂ ਹਾਂ, ਲਓ ਜੀ, ਅੱਜ ਬਣਾਈਆਂ ਅਸੀਂ ਬਾਜਰੇ ਦੀਆਂ ਰੋਟੀਆਂ ਤੇ ਨਾਲ ਸਰੋਂ ਦਾ ਸਾਗ ਤੇ ਮੱਖਣ।
ਤੇ ਸਲਾਦ।
ਮੂਲੀ ਚੀਰੀ ਆ?
ਹਾਂਜੀ,
ਲਿਆ ਪੁੱਤ, ਲੂਣ ਮਿਰਚ ਪਾ ਦੀ ਕਾਲੀ। ਪਾਈ ਲੂਣ ਮਿਰਚ? ਲਿਆ ਕਾਲੀ।
ਭੁੱਲ ਗਏ, ਭੁੱਲ ਗਏ, ਭੁੱਲ ਗਏ, ਭੁੱਲ ਗਏ।
ਹੈਂ, ਭੁੱਲ ਗਏ।
ਖੱਟੀ ਬੈਠੀ ਸੀ।
ਲਓ ਜੀ, ਬਾਜਰੇ ਦੀ ਰੋਟੀ ਬੜੀ ਵਧੀਆ ਲੱਗਦੀ। ਬਾਕੀ ਹੁਣ ਦੇਖਦੇ ਆ ਜਿਹੜਾ ਆਟਾ ਲਿਆਂਦਾ ਸੀ। ਇਹ ਬਣਾਉਣੀ ਔਖੀ ਹੁੰਦੀ ਆ, ਬਟ ਲੱਗਦੀ ਸਵਾਦ ਨਿਰੇ ਦੀ। ਮੈਂ ਕਿਹਾ ਮਿਕਸ ਨਾ ਕਰੀ ਇਹਨੂੰ,
ਮਿਸਟ ਵਿਦ
ਮਿਕਸ ਨਾਲ ਨਹੀਂ ਗੱਲ ਬਣਦੀ।
ਵੀਟ ਹਨਾ, ਵੀਟ ਮਿਸਤਰੀ ਬੱਤੀ ਦਾ ਉਹ
ਹੂੰ, ਪੂਰਾ ਸਵਾਦ ਆ,
ਤਿੰਨ ਦਾ।
ਪੂਰੀ ਟੌਪ ਦੀ ਆ, ਵਧੀਆ, ਪੂਰੀ ਮਿੱਠੀ ਰੋਟੀ ਆ, ਇੱਕ ਕਰਾਰੀ ਹੁੰਦੀ ਆ। ਚਲੋ, ਹਾਂ ਹਾਂ,
ਹਾਂਜੀ, ਹਾਂਜੀ, ਕਰਾਰੀ ਹੁੰਦੀ ਹੈ। ਇਹ ਸਾਗ ਨਾਲ ਬਹੁਤ ਟੇਸਟੀ ਲੱਗਦੀ।
ਪੂਰੀ। ਦੋ ਰੋਟੀਆਂ ਹੋਰ ਖਾਣੀਆਂ ਬਸ ਫਤਿਹ, ਕਿਉਂਕਿ ਅੱਜ ਆਪਾਂ ਰੱਜੇ ਆ, ਦੋ ਹੀ ਹੋਰ ਖਾਣੀਆਂ ਬਸ।